ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨਾ ਕੋਏ। ਕਹੋ Nanak ਸੁਨ ਰੇ ਮਨਾ, ਹਰ ਭਾਵੈ ਸੋ ਹੋਏ।
ਸੁੱਖ ਦੇ ਯਤਨ ਕੀਤੇ ਨੇ ਜਿੰਨੇ ਵੀ ਕੀਤੇ ਨੇ, ਦੁੱਖ ਦਾ ਤਾਂ ਕੋਈ ਕੀਤਾ ਹੀ ਨਹੀਂ। ਦੁੱਖ ਕੋ ਕੀਓ ਨਾ ਕੋਈ। ਕੋਈ ਆਦਮੀ ਕਦੇ ਕੋਈ ਦੁੱਖ ਦਾ ਯਤਨ ਨਹੀਂ ਕਰਦਾ, ਸੁੱਖ ਦੇ ਯਤਨ ਕਰਦੇ ਨੇ, ਸਾਰੀ ਦੁਨੀਆ ਹੀ ਕਰਦੀ ਹੈ। ਫਿਰ ਕਹੋ Nanak, ਇਹਨਾਂ ਨੂੰ ਕਹਿ, Nanak ਨੂੰ ਕਿਹਾ ਵੀ ਇਹਨਾਂ ਨੂੰ ਪੁੱਛ ਲੋਕਾਂ ਨੂੰ ਤੇ ਦੁੱਖ ਕਿੱਥੋਂ ਆ ਗਏ? ਅਸੀਂ ਤਾਂ ਸਾਰੇ ਸੁੱਖ ਦੇ ਯਤਨ ਕਰਦੇ ਹਾਂ, ਦੁੱਖ ਤੇ ਕਰਦੇ ਨਹੀਂ। ਇਸ ਕਰਕੇ ਹਰ ਭਾਵੈ ਸੋ ਹੋਏ ਹੈ, ਸਾਡਾ ਕੀਤਾ ਕੁਝ ਨਹੀਂ ਹੋਣਾ। ਇਹ ਤੋਂ ਮੰਨ ਲਓ ਬਈ ਨਹੀਂ ਕਰ ਸਕਦੇ ਅਸੀਂ, ਉਹੀ ਕਰਦਾ ਜੋ ਕੁਝ ਕਰਦਾ। ਫਿਰ ਵੀ ਨਹੀਂ ਮੰਨਦੇ, ਫਿਰ ਵੀ ਜਿੱਦ ਕਰਦੇ ਨੇ ਵੀ ਅਸੀਂ ਦੁੱਖਾਂ ਨੂੰ ਸੁੱਖਾਂ 'ਚ ਬਦਲ ਲਾਂਗੇ, ਦੁੱਖਾਂ ਨੂੰ ਸੁੱਖਾਂ 'ਚ ਬਦਲ ਕੇ ਰਹਾਂਗੇ।
ਠੀਕ ਹੈ,
ਦੁੱਖਾਂ ਨੂੰ ਸੁੱਖਾਂ 'ਚ ਬਦਲਦੇ ਹੀ ਸਾਰੀ ਜ਼ਿੰਦਗੀ ਲੰਘ ਜਾਂਦੀ, ਜਿਹੜੇ ਕਿ ਪੋਸੀਬਲ ਨਹੀਂ ਹੈ ਦੁੱਖਾਂ ਨੂੰ ਸੁੱਖਾਂ 'ਚ ਬਦਲਣਾ। ਇਹ ਸਾਡਾ ਐਵੇਂ ਇੱਕ ਹਠ ਧਰਮੀ ਹੈ, ਦੁੱਖਾਂ ਨੂੰ ਸੁੱਖਾਂ 'ਚ ਬਦਲਦੇ ਰਹਿਣਾ। ਇਹਦੇ ਨਾਲ ਦੁੱਖ ਸਮਾਂ ਹੋਰ ਵੱਧਦੇ ਹੀ ਨੇ, ਘਟਦੇ ਨਹੀਂ। ਹਾਂਜੀ
ਠੀਕ ਹੈ ਜੀ। ਅਸੀਂ ਮਾਇਆ ਦੇ ਆਸਰੇ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਦੁੱਖ ਹੈ ਸੁੱਖ 'ਚ ਬਦਲ ਜਾਣ, ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਹੋਰ ਵੀ ਅੱਗ ਤੇ ਤੇਲ ਪਾਉਣ ਵਾਲੀ ਗੱਲ ਇਹ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਇੱਥੇ 39 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।